ਲਓ ਵੀ ਮਿੱਤਰੋ, ਇੱਕ ਤੋਂ ਇੱਕ ਚੜ੍ਹਦੀ ਕਾਲੀ ਨਾਗਣੀ ਤੁਹਾਡੇ ਲਈ ਲੈ ਕੇ ਆਏ ਆ ਪ੍ਰਾਈਮ ਕਾਰਸ ਵਾਲੇ ਬਾਈ ਹੋਣਾ ਕੋਲ, ਤੇ ਆਪਾਂ ਕਰਾਂਗੇ ਗੱਲਬਾਤ ਇਹਨਾਂ ਦੇ ਬਾਰੇ ਚ। ਤਿੰਨੋਂ ਹੀ ਗੱਡੀਆਂ ਕੰਡੀਸ਼ਨ ਵਾਈਜ਼ ਬਹੁਤ ਸ਼ਾਨਦਾਰ ਨੇ। ਆਪਾਂ ਕਰਾਂਗੇ ਗੱਲਬਾਤ ਤੇ ਲਵਾਂਗੇ ਕੱਲੀ ਕੱਲੀ ਗੱਡੀ ਦੀ ਡਿਟੇਲ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਹਰੇ ਤਿੰਨੋਂ ਗੱਡੀਆਂ ਦੇ ਬਾਰੇ ਪ੍ਰੋਪਰ ਜਿਹੜੀ ਜਾਣਕਾਰੀ ਹੈ ਉਹ ਆਪਾਂ ਲੈ ਕੇ ਦੇਵਾਂਗੇ। ਤੇ ਆਪਾਂ ਸ਼ੁਰੂ ਕਰਦੇ ਹਾਂ ਮੈਡਮ ਨਾਲ ਗੱਲਬਾਤ ਤੇ ਲੈਂਦੇ ਹਾਂ ਹਰੇਕ ਗੱਡੀ ਦੀ ਡਿਟੇਲ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਹਾਂਜੀ ਮੈਮ, ਪਹਿਲੀ ਸਕਾਰਪੀਓ ਆਪਣੇ ਕੋਲ ਕਿਹੜੀ ਹੈ ਜੀ?
ਇਹ ਜੀ ਬਲੈਕ ਕਲਰ 'ਚ ਐਸ ਦਸ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਨੀਅਰ ਅਬਾਊਟ ਨੱਬੇ ਹਜ਼ਾਰ ਚੱਲੀ ਹੋਈ ਆ, ਫਸਟ ਇਹਦਾ ਓਨਰ ਆ, ਪੰਜਾਬ ਨੰਬਰ ਲਗਵਾ ਕੇ ਦੇਵਾਂਗੇ, ਸਾਰੇ ਪੇਪਰ ਤੁਹਾਨੂੰ ਕੰਪਲੀਟ ਮਿਲਣਗੇ, ਇੰਜਨ ਗੇਅਰ ਦੀ ਗਾਰੰਟੀ ਹੈ ਸਾਡੀ।
ਦੋਸਤੋ, ਬਹੁਤ ਸ਼ਾਨਦਾਰ ਕਾਲੀ ਨਾਗਣੀ ਗੱਡੀ ਹੈ, ਠੀਕ ਹੈ ਜੀ। ਅਲਾਏ ਵੀਲ ਬਹੁਤ ਸ਼ਾਨਦਾਰ ਲੱਗੇ ਹੋਏ ਨੇ, ਠੀਕ ਹੈ। ਕੋਈ ਡੈਮੇਜ ਸਕ੍ਰੈਚ ਜਿਹੜਾ ਹੈਗਾ ਉਹਦੀ ਨਿਸ਼ਾਨੀ ਨਹੀਂ ਮਿਲਦੀ, ਤੇ ਆਪਾਂ ਤੁਹਾਨੂੰ ਕਰਾਉਂਦੇ ਆ ਚੈੱਕ। ਨੂੰ ਅਨਲੌਕ ਕਰਿਓ। ਹਾਂਜੀ, ਡੈਸ਼ਬੋਰਡ ਵਗੈਰਾ ਦੋਸਤੋ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਠੀਕ ਹੈ। ਨਾਲ ਦਾ ਸਾਊਂਡ ਸਿਸਟਮ ਕੰਪਨੀ ਫਿਟਡ ਹੈ, ਬਲੈਕ ਕਲਰ ਦੇ ਸੀਟ ਕਵਰ ਲੱਗੇ ਹੋਏ ਨੇ। ਤੁਹਾਨੂੰ ਪਿੱਛੇ ਚੈੱਕ ਕਰਵਾਉਂਦੇ, ਬਿਲਕੁਲ ਓਕੇ ਦੀ ਰਿਪੋਰਟ ਗੱਡੀ ਹੈ। ਬਹੁਤ ਸ਼ਾਨਦਾਰ ਪੀਸ ਹੈ ਬਾਈ ਜੀ। ਬਾਕੀ ਨੰਬਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਬਾਈ ਜੀ ਦਾ ਸਕਰੀਨ ਤੇ ਚੱਲ ਰਿਹਾ, ਤੇ ਤੁਸੀਂ ਕਰ ਲਿਓ ਗੱਲਬਾਤ। ਆਪਾਂ ਤੁਹਾਨੂੰ ਬੈਕ ਤੋਂ ਗੱਡੀ ਚੈੱਕ ਕਰਵਾ ਦਿੰਦੇ ਆ। ਬਹੁਤ ਸ਼ਾਨਦਾਰ ਐਨ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਹੈ ਬਾਈ ਜੀ। ਜਿਹੜੇ ਵੀਰ ਨੂੰ ਜੱਚਦੀ ਹੈ, ਬਾਈ ਜੀ ਹੁਣ ਨਾਲ ਕਰ ਲਿਓ ਗੱਲਬਾਤ, ਤੇ ਆਪਾਂ ਲੈਂਦੇ ਆ ਅਗਲੀ ਗੱਡੀ ਬਾਰੇ ਡਿਟੇਲ। ਹਾਂਜੀ ਮੈਮ, ਅਗਲੀ ਗੱਡੀ ਆਪਣੇ ਕੋਲੇ?
S ਦਸ ਦੋ ਹਜ਼ਾਰ ਸਤਾਰਾਂ ਮਾਡਲ ਆ ਇਹ, ਫਸਟ ਇਹਦਾ ਓਨਰ ਆ, ਨੀਅਰ ਅਬਾਊਟ ਬਹੱਤਰ ਹਜ਼ਾਰ ਚੱਲੀ ਹੋਈ ਆ, ਪੰਜਾਬ ਨੰਬਰ ਲਗਵਾ ਕੇ ਦੇਵਾਂਗੇ, ਪੂਰੇ ਪੇਪਰ ਕੰਪਲੀਟ ਮਿਲਣਗੇ, ਇੰਜਨ ਗੇਅਰ ਦੀ ਸਾਡੀ ਗਾਰੰਟੀ ਆ।
ਠੀਕ ਹੈ ਜੀ, ਕੋਈ ਐਕਸੀਡੈਂਟ ਪੀਸ ਤਾਂ ਨਹੀਂ ਜੀ?
ਨਹੀਂ ਜੀ।
ਦੋਸਤੋ, ਬਹੁਤ ਸ਼ਾਨਦਾਰ ਇਹ ਵੀ ਸਕਾਰਪੀਓ ਬਲੈਕ ਕਲਰ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਕਿਹਾ ਸੀ, ਤੇ ਕਾਲੀ ਨਾਗਣੀ ਹੈ ਪੂਰੀ, ਬਿਲਕੁਲ ਓਕੇ ਕੰਡੀਸ਼ਨ ਵਿੱਚ ਗੱਡੀ ਹੈ। ਤੁਸੀਂ ਵਾਚ ਕਰ ਲਓ ਚੰਗੀ ਤਰ੍ਹਾਂ, ਠੀਕ ਹੈ ਜੀ। ਅੰਦਰੋਂ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ, ਠੀਕ ਹੈ। ਡੈਸ਼ਬੋਰਡ ਵਗੈਰਾ ਗੱਡੀ ਦਾ ਓਕੇ ਪਿਆ ਬਾਈ ਜੀ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਇਸ ਵਕਤ। ਜਿਹੜਾ ਹੈਗਾ ਰੰਗ ਵਗੈਰਾ ਬਿਲਕੁਲ ਗੱਡੀ ਦਾ ਸਾਫ਼ ਹੈ, ਕਿਤੇ ਕੋਈ ਸਕ੍ਰੈਚ ਵਗੈਰਾ, ਡੈਸ਼ਬੋਰਡ ਤੇ ਵੀ ਕੋਈ ਡੈਮੇਜ ਪੀਸ ਨਹੀਂਗਾ, ਬਿਲਕੁਲ ਐਨ ਓਕੇ ਦੀ ਰਿਪੋਰਟ ਹੈ, ਠੀਕ ਹੈ। ਸੀਟ ਕਵਰ ਬਹੁਤ ਸ਼ਾਨਦਾਰ ਲੱਗੇ ਹੋਏ ਨੇ, ਮੈਨੂਅਲ ਗੱਡੀ ਹੈ ਇਹ, ਠੀਕ ਹੈ ਜੀ। ਤੇ ਰੰਗ ਵੰਗ ਦੀ ਬਾਈ ਜੀ ਬਿਲਕੁਲ ਸਾਫ਼ ਹੈ ਗੱਡੀ ਦਾ।
ਇਸ ਟਾਈਮ ਐਨ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਹੈ ਬਾਈ ਜੀ। ਨੰਬਰ ਸਕਰੀਨ ਤੇ ਬਾਈ ਹੁਣ ਦਾ ਚੱਲ ਰਿਹਾ। ਜੇ ਕਿਸੇ ਵੀਰ ਨੂੰ ਗੱਡੀ ਜੱਚਦੀ ਹੈ ਤਾਂ ਬਾਈ ਜੀ ਹੁਣ ਨਾਲ ਕਰ ਲਿਓ ਗੱਲਬਾਤ। ਯੂਪੀ ਦਾ ਨੰਬਰ ਹੈ, ਪੰਜਾਬ ਨੰਬਰ ਉਹ ਕਹਿੰਦੇ ਅਸੀਂ ਲਗਵਾ ਕੇ ਦੇਵਾਂਗੇ। ਤੇ ਤੁਸੀਂ ਦੋਨਾਂ ਨੰਬਰ ਹਾਲਤਾਂ 'ਚ ਗੱਡੀ ਦਾ ਜਿਹੜਾ ਪ੍ਰਾਈਸ ਆ ਉਹ ਕਲੀਅਰ ਕਰ ਲਿਓ ਕਿ ਐਨਓਸੀ ਨਾਲ ਕਿੰਨਾ ਤੇ ਪੰਜਾਬ ਨੰਬਰ ਲਵਾ ਕੇ ਕੀ ਪ੍ਰਾਈਸ ਹੈ। ਆਪਾਂ ਲੈਂਦੇ ਅਗਲੀ ਸਕਾਰਪੀਓ ਦੀ ਡਿਟੇਲ। ਹਾਂਜੀ ਮੈਮ, ਅਗਲੀ ਸਕਾਰਪੀਓ।
ਮਹਿੰਦਰਾ ਸਕਾਰਪੀਓ S eleven ਦੋ ਹਜ਼ਾਰ ਇੱਕੀ ਮਾਡਲ ਆ, ਨੀਅਰ ਅਬਾਊਟ ਸਤਾਹਠ ਹਜ਼ਾਰ ਚੱਲੀ ਹੋਈ ਹੈ, ਫਰਸਟ ਓਨਰ ਆ, ਓਰੀਜਨਲ ਇਹਦਾ ਪੰਜਾਬ ਨੰਬਰ ਆ, ਪੇਪਰ ਕੰਪਲੀਟ ਮਿਲਣਗੇ, ਇੰਜਨ ਗੇਅਰ ਦੀ ਸਾਡੀ ਗਾਰੰਟੀ ਹੋਊ।
ਜੀ, ਠੀਕ ਹੈ ਦੋਸਤੋ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ, ਬਹੁਤ ਸ਼ਾਨਦਾਰ ਪੀਸ ਹੈ। ਇੰਜਨ ਗੇਅਰ ਦੀ ਮੈਡਮ ਕਹਿੰਦੇ ਸਾਡੀ ਗਰੰਟੀ ਹੈ। ਠੀਕ ਹੈ ਜੀ, ਅਲਾਏ ਵੀਲ ਬਹੁਤ ਸ਼ਾਨਦਾਰ ਲੱਗੇ ਹੋਏ ਨੇ, ਤੁਸੀਂ ਚੈੱਕ ਕਰ ਲਓ। ਤੇ ਟਾਇਰ ਵੀ ਮੰਨ ਕੇ ਚਲੋ ਅਜੇ ਘੱਟੋ ਘੱਟ ਨੱਬੇ ਪੈਸੇ ਟਾਇਰ ਹੈਗੇ ਨੇ। ਆਪਾਂ ਤੁਹਾਨੂੰ ਅੰਦਰੋਂ ਚੈੱਕ ਕਰਵਾ ਦਿੰਦੇ ਆ। ਬਹੁਤ ਵਧੀਆ ਮੈਟਿੰਗ ਗੱਡੀ ਦੀ ਹੋਈ ਹੋਈ ਹੈ ਬਾਈ ਜੀ, ਬਹੁਤ ਸ਼ਾਨਦਾਰ ਹੈ। ਡੈਸ਼ਬੋਰਡ ਵਗੈਰਾ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਸੀਟ ਕਵਰ ਬਹੁਤ ਵਧੀਆ ਲੱਗੇ ਹੋਏ ਨੇ, ਮੈਟ ਵਗੈਰਾ ਸਾਰੇ ਗੱਡੀ ਦੇ ਨਾਲ ਜਿਹੜੇ ਹੈਗੇ ਆ ਵਧੀਆ ਢੰਗ ਨਾਲ ਮੈਟਿੰਗ ਹੋਈ ਵੀ ਹੈ। ਠੀਕ ਹੈ ਜੀ, ਕੋਈ ਵੀ ਪੀਸ ਡੈਮੇਜ ਜਾਂ ਕਿਤੇ ਕੋਈ ਸਕ੍ਰੈਚ ਨਹੀਂ ਹੈਗੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਬਾਈ ਜੀ। ਇਹ ਪੱਕੇ ਪੰਜਾਬ ਦਾ ਨੰਬਰ ਹੈ ਇਹਦਾ। ਬਾਈ ਜੀ ਹੋਰ ਕਹਿੰਦੇ ਬਾਈ ਜੀ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਜਿਹੜੇ ਵੀਰ ਨੂੰ ਗੱਡੀ ਜੱਚਦੀ ਹੈ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਸਕਦਾ ਹੈ। ਗੱਲਬਾਤ ਕਰਕੇ ਆਪਦਾ ਆ ਕੇ ਤੁਸੀਂ ਗੱਡੀ ਜਿਹੜੀ ਹੈਗੀ ਉਹ ਵਾਚ ਕਰ ਲੈਣੀ ਹੈ। ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ ਔਰ ਆਪਣਾ ਧਿਆਨ।